ਸੁਣ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਪੂਰੇ ਪੰਜਾਬ 'ਚ ਆਪਰੇਸ਼ਨ ਤਰਹਾਰੀ ਚੱਲਿਆ ਹੈ ਉਹਦੇ ਅੰਡਰ ਆਪਾਂ ਪੂਰੇ ਏਰੀਆ 'ਚ ਸਰਚ ਕਰਵਾ ਰਹੇ ਹਾਂ ਮਾਨੀਓ ਦੇ ਸਿਸਟਮ ਕਰਾ ਕੇ ਤੇ ਹਮ ਐਸਐਸਪੀ ਬਟਾਲਾ ਜੀ ਦੀ ਡਾਇਰੈਕਸ਼ਨਸ ਤੇ ਜਿਹੜੀ ਹੈ ਉਹ ਪੂਰੇ ਬਟਾਲੇ 'ਚ ਜਿਹੜੀ ਚੈਕਪੁਆਇੰਟ ਚੱਲ ਰਹੀ ਹੈ ਤੇ ਅੱਜ ਆਪਾਂ ਇੱਥੇ ਕੈਸੋ ਕਰ ਰਹੇ ਹਾਂ ਬਸਟੈਂਡ ਦੇ ਏਰੀਆ 'ਚ ਉਸ ਤੋਂ ਪਹਿਲੇ ਸਾਲ ਆਪਾਂ ਫਲੈਗ ਮਾਰਚ ਵੀ ਕੀਤਾ ਸੀ ਕਿਦਾ ਮੇਨ ਮਕਸਦ ਇਹੀ ਹੈ ਕਿ ਜਿਹੜਾ ਆਪਰੇਸ਼ਨ ਪ੍ਰਹਾਰ ਤੂ ਹੈ ਜਿਹਦੇ ਵਿੱਚ ਆਪਾਂ ਜਿਹੜੇ ਗੈਂਗਸਟਰ ਜਾਂ ਮਾੜੇ ਅਨਸਰ ਉਹਨਾਂ ਦੇ ਖਿਲਾਫ ਜਿਹੜੀ ਪੰਜਾਬ ਪੁਲਸ ਸੈਕਸ਼ਨ ਕਰਦੀ ਹੈ ਇਹ ਆਪਰੇਸ਼ਨ ਕਰ ਰਹੀ ਹੈ ਡੇਲੀ ਬੇਸ ਤੇ ਉਹਦਾ ਹੀ ਇੱਕ 파ਰਟ ਤੇ ਇਹਦੇ ਨਾਲ ਆਪਾਂ ਲੋਕਾਂ 'ਚ ਸੈਂਸ ਆਫ ਸਿਕਿਉਰਿਟੀ ਵੀ ਪੈਦਾ ਕਰ ਰਹੇ ਹਾਂ ਤੇ ਦੂਸਰਾ ਇਲਾਕੇ ਨੂੰ ਕਮਿਊਨਿਟੀ ਸਰ ਐਸਐਸਪੀ ਨੇ 5 ਦਿਨ ਪਹਿਲਾਂ ਐਸਐਸਪੀ ਸਾਹਿਬ ਮੇਰਾ ਪਪਾ ਨਾਲ ਗੋਹਤੇ ਸੀ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇੱਥੇ ਸੁਰੱਖਿਆ ਨੂੰ ਲੈ ਕੇ ਜਿਹੜੀ ਫੋਰਸ ਹੈ ਵਧਾਈ ਜਾਏਗੀ ਲੇਕਿਨ ਹੁਣੇ ਤੱਕ ਕੋਈ ਸੀਨ ਨਹੀਂ ਹੈ ਜੋ ਜਿਹੜੇ ਪਤਾਤੋਂ ਵੀ ਜਿਹੜੀ ਫੋਰਸ ਆਫ ਆ ਉਹ ਨਾਕੀਆਂ ਤੇ ਜ਼ਿਆਦਾ ਫੋਕਸ ਕੀਤੀ ਹੈ ਫਿਰ ਵੀ ਅਗਰ ਕੁਝ ਨਾਕੀ ਰਹਿ ਗਈ ਉਹਨਾਂ ਨੂੰ ਆਪਾਂ ਕਵਰ ਕਰ ਲਾਂਗੇ ਬਾਕੀ ਆਪਾਂ ਜਿਹੜੇ ਇੰਪੋਰਟੈਂਟ ਨਾਕੇ ਉਹਨਾਂ ਤੇ ਆਪਾਂ ਡੇ ਐਂਡ ਨਾਈਟ ਜਿਹੜੀ ਫੋਰਸ ਆਪਣੀ ਰੱਖੀ ਹੈ ਇਸ ਤੋਂ ਇਲਾਵਾ ਜਿਹੜੀ ਮੋਬਾਈਲ ਪੈਟਰੋਲਿੰਗ ਹੋ ਰਹੀ ਚੱਲ ਰਹੀ ਹੈ ਤੇ ਜਿਹੜੀ ਆ ਅਫੀਸਰਸ ਦੀ ਸਪੈਸ਼ਲ ਡਿਊਟੀ ਵੀ ਲੱਗੀ ਹੈ ਉਹ ਵੀ ਨਾਈਟ ਚ ਸੀਨੀਅਰ ਅਫਸਰ ਵੀ ਪੈਟਰੋਲਿੰਗ ਕਰ ਰਹੇ ਆ ਤੇ ਨਾਲ ਐਸਟੂ ਵੀ ਗਾਰਡ ਹੁੰਦੇ ਤੇ ਆਪਾਂ ਪੂਰੀ ਦਬਿਜ ਜਿਹੜੀ ਆ ਦੇ ਰਹੇ ਆ ਫਿਰ ਵੀ ਅਜੇ ਤੱਕ ਕੰਮ ਪੂਰੇ ਨਹੀਂ ਆਪਾਂ ਬੋਲ ਰਹੇ ਆ ਲੋਕਾਂ ਨੂੰ ਵੀ ਅਪੀਲ ਕਰਦੇ ਆ ਤੁਹਾਨੂੰ ਸਾਰਾ ਤਮਕੀਦ ਸੰਤਨ ਹੋ ਜੀ ਕਿਤੇ ਚਾ ਆਪਾਂ ਨੂੰ ਕਾਫੀ ਸਫਲਤਾ ਮਿਲ ਗਈ ਆ ਇਕੱਲੇ ਡੇਰਾ ਬੱਬਾ ਨਾਨਕ ਸਿੰਘ ਤਕਰੀਬਨ ਆਪਾਂ 22 ਤੋਂ ਉੱਪਰ ਜਿਹੜੇ ਲੜਕੇ ਅਰੈਸਟ ਕੀਤੇ ਆ ਅਲੱਗ-ਅਲੱਗ ਮੁਕੱਦਮਿਆਂ ਚ ਜਿਹੜੀ ਨਾ ਜਿਸ ਤੋਂ ਲਵਾ ਜਿਹੜੀ ਆਪਣੀ ਬਟਾਲੀ ਜ਼ਿਲ੍ਹੇ ਦੀ ਗੱਲ ਕਰੀ ਉਹਦੇ ਚ ਫਿਗਰ 50 ਤੋਂ ਉੱਪਰ ਚਲੀ ਗਈ ਹੈ ਤੇ ਉੱਪਰ ਹੋਰ ਜਾਊਗੀ ਦੋ ਦਿਨਾਂ ਚ ਜਿਹੜੀ ਟੋਟਲ ਅਰੈਸਟ ਦੀ ਹੈ ਇਸ ਤਰੀਕੇ ਨਾਲ ਜਿਹੜੀ ਪੁਲਿਸ ਹੌ ਲਗਾਤਾਰ ਹੀ ਜਿਹੜੇ ਮਾੜੇ ਅਨਸਰ ਆ ਜਾਂ ਜਿਹੜੇ ਗੋਡਾ ਅਨਸਰ ਆ ਜਾਂ ਜਿਹੜੇ ਗੈਂਗਸਟਰ ਆ ਭਾਵਨਾ ਵਾਲੇ ਲੜਕੇ ਆ ਜਾਂ ਉਹਨਾਂ ਨਾਲ ਐਸੋਸੀਏਟਿਡ ਆ ਉਹਨਾਂ ਤੇ ਖਾਸ ਕਰਕੇ ਫੋਕਸ ਰੱਖ ਕੇ ਜਿਹੜਾ ਆਪਰੇਸ਼ਨ ਹੋ ਰਿਹਾ ਹੈ ਕਿਦਾ ਇਹ ਮੇ ਇਹ ਕਿਸੇ ਨੂੰ ਤੰਗ ਨਹੀਂ ਕਰਨਾ ਕਿਸੇ ਨੂੰ ਨਜਾਇਜ਼ ਵੀ ਆਪਣਾ ਨਹੀਂ ਕਰਨਾ ਐਸ ਪਰ ਲੋ ਜਿਨ੍ਹਾਂ ਦੇ ਉੱਪਰ ਕੋਈ ਪਰਚੀ ਹੈ ਤੇ ਜਿਨ੍ਹਾਂ ਦੀਆਂ ਰੈਸਟਾ ਪੈਂਡਿੰਗ ਹੈ ਜਿਹੜੇ ਜ਼ਿਆਦਾ ਕ੍ਰਿਮੀਨਲ ਟਾਈਪ ਦੇ ਲੜਕੇ ਆ ਜਾਂ ਜਿਨ੍ਹਾਂ ਦੀ ਗੈਂਗਸਟਰ ਜਿਹੜੀ ਐਕਟੀਵਿਟੀ ਦੇ ਵਿੱਚ ਇਨਵੋਲਵਮੈਂਟ ਆ ਇਹ ਐਸੋਸੀਏਸ਼ਨ ਆ ਉਹਨਾਂ ਤੇ ਜ਼ਿਆਦਾ ਫੋਕਸ ਰੱਖ ਕੇ ਅਪਰੇਸ਼ਨ ਕਰਨਾ ਹੈ ਇੱਥੇ ਦਾ